ਇਹਦਾ ਅਸੀਂ ਕੁਝ ਨਹੀਂ ਕਰਨਾ ਹੈਗਾ।
ਤੁਸੀਂ ਆਪਣਾ ਕੰਮ ਮੁੰਡੇ ਦਾ ਨਾਮ ਕੀ ਸੀਗਾ?
ਸਾਨੂੰ ਤਾਂ ਦਮਨ।
ਦਮਨਪ੍ਰੀਤ ਕੁਮਾਰ।
ਕੀ ਹੋਇਆ ਕੀ ਸੀ? ਲੜਾਈ ਦਾ ਕਾਰਨ ਸੀ ਕੋਈ? ਕੀ ਕਾਰਨ ਸੀ?
ਸਰ, ਕੋਈ ਕਾਰਨ ਨਹੀਂ ਸੀਗਾ। ਗਲੀ ਦੇ ਵਿੱਚ ਬੱਚੇ ਲੜ ਰਹੇ ਹੋਣੇ। ਐਕਚੁਅਲੀ ਜਿਹੜੀ ਗੱਲ ਹੈ, ਜਿੰਨਾ ਕੁ ਮੈਨੂੰ ਪਤਾ ਹੈ, ਜਿੰਨਾ ਕੁ ਦੱਸਿਆ ਜਾ ਰਿਹਾ, ਬੱਚੇ ਲੜ ਰਹੇ ਸੀ। ਉਹਨੇ ਕਹਿ ਦਿਆ ਵੀ ਇੱਥੇ ਡੈਥ ਹੋਈ ਵੀ ਹੈ, ਰੌਲਾ ਨਾ ਮਚਾਓ। ਤੇ ਉਹ ਜਿਹੜੇ ਦੂਜੇ ਸੀ ਪ੍ਰਵਾਸੀ ਮਜ਼ਦੂਰ, ਉਹ ਪ੍ਰਵਾਸੀ ਮਜ਼ਦੂਰ ਆਏ ਤੇ ਉਹ ਮੁੰਡੇ ਦੇ ਵਿੱਚ ਪਤਾ ਨਹੀਂ ਮੋਟਰਸਾਈਕਲ ਮਾਰਿਆ, ਮੈਂ ਨਹੀਂ ਜਾਣਦੀ, ਰੱਬ ਜਾਣੇ ਕੀ ਹੈ। ਉਹਨੇ ਕਹਿਤਾ ਰੌਲਾ ਨਾ ਪਾਓ। ਉਹ ਇਸੇ ਤਤਕਾਰ ਮਾੜੀ ਜਿਹੀ ਮਾਮੂਲੀ ਜੀ ਘਟਨਾ ਕਰਕੇ ਘਰੋਂ ਆਏ 10-12 ਮੁੰਡੇ ਬੁਲਾਏ ਨੇ ਤੇ ਨਾਲ ਦੀ ਨਾਲ ਉਹਨਾਂ ਤੇ ਆਣ ਕੇ ਚਾਕੂ ਨਾਲ ਵਾਰ ਕਰ।
ਅੱਛਾ, ਤੇ ਹਸਪਤਾਲ ਲੈ ਗਏ ਸੀ?
ਹਸਪਤਾਲ ਲੈ ਕੇ।
ਦੋ ਮੁੰਡੇ ਮਾਰੇ ਹੈਗੇ।
ਦੋ ਮੁੰਡੇ ਸੀਗੇ?
ਦੋ ਮੁੰਡੇ ਸੀਗੇ।
ਤੇ ਦੋਵੇਂ ਬੈਠੇ ਸੀਗੇ ਉੱਥੇ?
ਹਾਂਜੀ, ਖੂਹ ਦੇ ਦੋਨੋਂ ਸੀਗੇ।
ਉਹ 5-10 ਜਣੇ ਤੇ ਆ ਦੋ।
ਦੋਸਤ ਸੀਗਾ ਉਹਦਾ ਨਾਲ?
ਹਾਂਜੀ।
ਦਮਨ ਦਾ ਦੋਸਤ ਸੀਗਾ ਦੂਜਾ ਮੁੰਡਾ?
ਹਾਂਜੀ, ਦਮਨ ਦਾ ਦੋਸਤ ਸੀਗਾ। ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਸਾਡੇ ਤੇ ਵਾਰ ਕਰਨਗੇ। ਇਹਨਾਂ ਦੇ ਦਿਲ 'ਚ ਤਾਂ ਕੋਈ
ਇਹਨਾਂ ਕੋਲ ਕੁਝ ਵੀ ਨਹੀਂ ਤਾਂ ਉਹਨਾਂ ਕੋਲ ਹਥਿਆਰ ਤੇ।
ਕੋਲ ਹਥਿਆਰ ਸੀਗੇ, ਚਾਕੂ ਸੀਗੇ।
ਕੀ ਰਹਿੰਦੇ ਉਹੀ ਨੇ ਉੱਥੇ ਜੋ ਕੁੰਬੜੇ ਹੀ ਰਹਿੰਦੇ ਨੇ ਮੁੰਡੇ ਜਿਹਨਾਂ ਨੇ ਮਾਰਿਆ?
ਹਾਂਜੀ, ਕੁੰਬੜੇ 'ਚ ਹੀ ਰਹਿ ਰਹੇ ਨੇ, ਕਿਸੇ ਪੀਜੀ 'ਚ ਰਹਿ ਰਹੇ ਨੇ।
ਤੁਹਾਡਾ ਕੀ ਲੱਗਦਾ ਸੀ ਦਮਨ?
ਮੇਰਾ ਭਤੀਜਾ ਸੀਗਾ, ਮੈਂ ਚਾਚੀ ਹਾਂ।
ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ, ਵਿਦਇਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀਗੇ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀਗੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ, ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ, ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀਆਂ ਟੀਮਾਂ ਬਣਾਈਆਂ ਹੋਈਆਂ। ਹਾਂਜੀ।
ਕਾਰਨ ਕੀ ਹੈ ਜੀ ਇਹਦਾ ਲੜਾਈ ਦਾ?
ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਬਿੰਗ ਹੋ ਗਈ।
ਤੇ ਹੁਣ ਕੀ ਇਹਨਾਂ ਨੂੰ ਭਰੋਸਾ ਦਿੱਤਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਤਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ ਤਿੰਨ SHO, CIA incharge, ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ-ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ, ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ।
ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ, ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR।
ਜਿਹੜੇ ਕਿ
ਇਹਦੇ ਜਿਹੜੇ ਮਦਰ ਨੇ, ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ।
ਜਿਹੜਾ ਪੀਜੀ, ਜਿਹੜਾ ਓਨਰ ਹੈਗਾ, ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ।
ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ, ਉਹ ਅੱਜ ਮਤਲਬ ਕਿ ਵਿਦਇਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ।
ਠੀਕ ਹੈ।
ਜੀ।